ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਤੁਸੀਂ? ਤੇ ਅੱਜ ਦੀ ਰੈਸਿਪੀ ਅਸੀਂ ਲੱਗੇ ਹਾਂ ਬੇਸਨ ਦੀ ਬਰਫੀ ਬਣਾਉਣ। ਇੱਕ ਕੌਲੀ ਮੈਂ ਬੇਸਨ ਲੈ ਲਿਆ ਵਾ, ਇੱਕ ਕਟੋਰੀ ਮੈਂ ਦੇਸੀ ਘਿਓ ਦੀ ਲੈ ਲਈ ਆ, ਇੱਕ ਕੌਲੀ ਖੰਡ ਦੀ ਲੈ ਲਈ ਆ, ਇੱਕ ਕੌਲੀ ਪਾਣੀ ਲੈ ਲਈ। ਇਹਦੀ ਚਾਸ਼ਨੀ ਬਣਾਉਣੀ ਆ। ਤੇ ਕੁਛ ਨਹੀਂ, ਸਿੰਪਲ ਬਰਫੀ ਬੇਸਨ ਦੀ ਆ ਤੇ ਇਹ ਲੱਗੀ ਬਣਾਉਣ। ਤੁਸੀਂ ਦੇਖ ਸਕਦੇ ਗਾਇਸ ਵੀ ਮੈਂ ਲੱਗੀ ਹੁਣ ਚਾਸ਼ਨੀ ਬਣਾਉਣ। ਦੇਖੋ ਤੇ ਗਾਇਸ, ਦੇਖ ਸਕਦੇ ਤੁਸੀਂ, ਆਹ ਕੌਲੀ ਖੰਡ ਦੀ ਪਾਤੀ ਜੀ ਮੈਂ ਗਾਇਸ, ਕਿਉਂਕਿ ਜ਼ਿਆਦਾ ਮਿੱਠਾ ਨਹੀਂ ਬਣਾਉਣਾ, ਜ਼ਿਆਦਾ ਮਿੱਠੀ ਬਰਫੀ ਨਹੀਂ ਬਣਾਉਣੀ, ਕਿਉਂਕਿ ਜ਼ਿਆਦਾ ਮਿੱਠੀ ਫਿਰ ਤੁਹਾਨੂੰ ਪਤਾ ਨਹੀਂ ਵਧੀਆ ਰਹਿੰਦੀ। ਆਹ ਚਾਸ਼ਨੀ ਇੱਕ ਤਾਰ ਵਾਲੀ ਬਿਲਕੁਲ ਬਣਾਉਣੀ ਹੈ ਗਾਇਸ। ਇੱਧਰ ਮੈਂ ਚਾਸ਼ਨੀ ਧਰਤੀ, ਇੱਧਰ ਮੈਂ ਕੜਾਹੀ ਧਰਤੀ ਗਾਇਸ। ਤੇ ਦੇਖ ਸਕਦੇ ਤੁਸੀਂ, ਚਾਸ਼ਨੀ ਮੇਰੀ ਰਿੱਝਣ ਲੱਗ ਪਈ ਆ। ਇੱਕ ਤਾਰ ਦੀ ਸੀ ਬਣਾਉਣੀ ਗਾਇਸ।
ਗਾਇਸ, ਹਜੇ ਰਿੱਝਣ ਦੀ ਚਾਸ।
ਆਹ ਇੱਕ ਕਟੋਰੀ ਗਾਇਸ ਪਾਤਾ ਮੈਂ ਘਿਓ, ਦੇਸੀ ਘਿਓ ਜੋ। ਇੱਕ ਕੌਲੀ ਬੇਸਨ ਦੀ ਲੱਗੀ ਗਾਇਸ ਪਾਉਣ।
ਇਹ ਮੋਟਾ ਵੇਸਣ ਹੈ।
ਨਹੀਂ, ਠੀਕ।
ਗਾਇਸ, ਬਰੀਕ ਵੇਸਣ ਹੈ। ਚਾਸ਼ਨੀ ਰਿੱਝਣ ਦੀ।
ਇਹਦੀ ਲੱਗੇ ਬਰਫੀ ਬਣਾਉਣ। ਜਦੋਂ ਗਾਇਸ ਲਾਲ ਲਾਲ ਜਿਹਾ ਹੋ ਜਾਊਗਾ ਨਾ ਫਿਰ, ਕਿਉਂਕਿ ਲਾਲ ਜਿਹੜਾ ਥੋੜਾ ਵਧੀਆ ਹੁੰਦਾ, ਪੀਲਾ ਜਿਹਾ ਹੋ ਜਾਂਦਾ ਵਾ। ਇੱਧਰ ਚਾਸ਼ਨੀ ਸਾਡੀ ਰਿੱਝਣ ਲੱਗ ਪਈ ਆ, ਦੇਖ ਸਕਦੇ ਗਾਇਸ। ਤਾਰ ਨਹੀਂ ਜੇ ਬਣੀ, ਇੱਕ ਤਾਰ ਦੀ ਬਣਾਉਣੀ ਹੈ ਅਸੀਂ।
ਬੁਰਸ਼ ਨਹੀਂ ਹੈਗਾ ਨਾ, ਬੁਰਸ਼ ਨਾਲ ਵਧੀਆ ਰਹਿੰਦਾ। ਇਹ ਗਾਇਸ, ਮੈਂ ਵਿੱਚ ਘਿਓ ਲਾਉਣ ਡਈ ਵੀ ਥੋੜਾ ਠੰਡਾ ਵੀ ਥਾਲੀ ਵਿੱਚ ਲਾਤਾ,
ਬਰਸ਼ ਨਹੀਂ ਆਇਆ ਗਾਇਸ।
ਕਿਉਂਕਿ ਬਰੱਸ਼ ਨਹੀਂ ਜੇ ਹੈਗਾ ਨਾ, ਬਰੱਸ਼ ਲਿਆਉਣ ਵਾਲਾ ਵੀ ਲੈ ਕੇ ਆਵਾਂਗੇ, ਬਰੱਸ਼ ਨਾਲ ਲਾਵਾਂਗੇ।
ਹਾਂਜੀ ਗਾਇਸ, ਬੇਸਨ ਹੁੰਦਾ ਵਾ।
ਉਧਰ ਲਾ ਕੇ ਰੱਖ ਲਿਆ ਮੈਂ ਤੇ ਘਿਓ ਲਾ ਲਿਆ ਇੱਧਰ।
ਹਾਂਜੀ।
ਨਹੀਂ, ਇੱਕ ਤਾਰ ਨਹੀਂ ਹੋਰ ਰਿੱਝਣ ਦੇ। ਇੱਧਰ ਵੇਸਣ ਸਾਡਾ ਭਿੱਜਣ ਡਿਆ ਪਿਆ। ਲਾਲ ਬਰਾਊਨ ਜਿਹਾ ਜਦੋਂ ਹੋ ਜਾਊਗਾ ਨਾ ਗਾਇਸ, ਵਧੀਆ ਫਿਰ ਲੱਗਦੀ ਵੀ ਤੁਹਾਨੂੰ ਪਤਾ। ਇਹ ਸਿੰਪਲ ਬਰਫੀ ਵੇਸਣ ਦੀ, ਜਦੋਂ ਮਰਜ਼ੀ ਘਰ ਵਿੱਚ ਸਿੰਪਲ ਹੀ ਬਣਾ ਕੇ ਖਾ ਸਕਦੇ ਆ ਗਾਇਸ। ਰਿੱਝਣ ਡੈ ਪਿਆ ਵੇਸਣ। ਇੱਧਰ ਸਾਡੀ ਚਾਸਨੀ ਵੀ ਹੋ ਚੱਲੀ ਤਿਆਰ। ਸਮੈਲ ਵੇਖੋ ਕਿੰਨੀ ਸੋਹਣੀ ਆਉਣ ਲੱਗ ਪਈ ਵੇਸਣ ਦੀ।
ਗਾਇਸ, ਮੇਰੇ ਹਿਸਾਬ ਨਾਲ ਹੋ ਹੀ ਚੱਲਿਆ। ਹੋ ਗਿਆ ਨਾ?
ਨਹੀਂ, ਅਜੇ ਨਹੀਂ ਹੋਇਆ। ਇੱਧਰ ਸਾਡੀ ਚਾਸਨੀ ਵੀ ਹੋ ਚੱਲੀ ਰੈਡੀ। ਇਹ ਸਿੰਪਲ ਹੈ ਬਰਫੀ ਵੇਖ।
ਲਾਲ ਬਰਾਊਨ ਹੋ ਗਿਆ, ਫਿਰ ਤਾਂ ਲਾਵਾਂਗੇ ਨਾ। ਗਾਇਸ, ਲਾਲ ਬਰਾਊਨ ਹੋ ਗਿਆ ਵਾ ਤੇ ਗੈਸ ਤਾਂ ਬੰਦ। ਦੋ ਪੰਜ ਮਿੰਟ, ਕੜਾਈ ਬਹੁਤ ਗਰਮ ਹੁੰਦੀ ਹੈ, ਇਸ ਕਰਕੇ ਥੋੜਾ ਜਿਹਾ ਇਹਨੂੰ ਇੰਝ ਹੀ ਕੜਾਈ 'ਚ ਹਿਲਾਵਾਂਗੇ ਤੇ ਇਧਰ ਚਾਸਨੀ ਬੰਦ ਕਰਤੀ, ਥੋੜੀ ਠੰਡੀ ਹੋ ਜੂ, ਫਿਰ ਪਾਵਾਂਗੇ ਇਹਦੇ ਵਿੱਚ। ਗਾਇਸ, ਜ਼ਿਆਦਾ ਗਰਮ ਵੀ ਨਹੀਂ ਪਾਉਣੀ। ਗਰਮ ਹੈ ਗਾਇਸ।
ਗਾਇਸ, ਹੁਣ ਚਾਸ਼ਨੀ ਪਾਤੀ ਆ, ਧੁੱਪ ਗੰਗੀ ਆ। ਗਾਇਸ, ਹੁਣ ਗਰਮ।
ਦੋ ਮਿੰਟ ਬਸ, ਥੋੜਾ ਸੇਕ ਲਵਾ।
ਗਾਇਸ, ਥੋੜਾ ਸੇਕ ਲਾ ਲਈ ਕਿਉਂਕਿ ਠੰਡਾ ਜਿਹਾ ਹੋ ਗਿਆ ਸੀ।
ਚਾਹ ਥੋੜੀ ਪਾਉਣੀ ਚਾਹੀਦੀ, ਚਾਹ ਜ਼ਿਆਦਾ ਪਾ ਕੇ
ਹੂੰ
ਚਾਹ ਘੱਟ ਪਾਉਣੀ ਚਾਹੀਦੀ।
ਗਾਇਸ, ਹੋ ਗਈ ਆ, ਹੋ ਗਈ ਰੈਡੀ।
ਬਸ ਹੋ ਗਈ ਰੈਡੀ।
ਹੁਣ ਇਹਨੂੰ ਆਪਾਂ ਪਲੇਟ 'ਚ ਪਾਵਾਂਗੇ। ਗਾਇਸ, ਮਿਲਦੇ ਬੈਕ ਟੂ ਲਵ।
ਬਸ ਬਸ ਮਿਲਦੇ ਹਾਂ।
ਹੁਣ ਕੜਾਈ 'ਚ ਕੱਢ ਕੇ ਇੱਥੇ ਰੱਖਤਾ ਹੈ ਤੇ ਮੰਮੀ ਕਹਿੰਦੀ ਵੀ ਪਤਲਾ ਜਿਹਾ ਲੱਗਣ ਦਿਆ ਵਾ ਗਾਇਸ ਉਰੇ।
ਹਾਂ, ਬਰਫੀ ਪੀਸ ਬਣਾਵਾਂਗੇ ਫਿਰ।
ਹੁਣ ਗਾਇਸ, ਮਿਲਦੇ ਬੈਕ ਟੂ ਲਵ ਬਾਅਦ।
ਪੰਜ ਛੇ ਘੰਟੇ ਰੱਖਣਾ ਵਾ।
ਹੁਣ ਗਾਇਸ, ਪੰਜ ਛੇ ਘੰਟੇ ਰੱਖਣ ਦਾ, ਬੈਕ ਟੂ ਲਵ ਪੰਜ ਛੇ ਘੰਟੇ ਬਾਅਦ ਮਿਲਾਂਗੇ। ਅਗਲੇ ਹੀ ਰਾਤ ਦੇ ਮਤਲਬ ਠੰਡੀ ਹੋ ਗਈ ਸੀ ਜਦੋਂ, ਤੇ ਹੁਣ ਆਪਾਂ ਅੱਜ ਮਾਰਨਿੰਗ ਟਾਈਮ ਇਹਨਾਂ ਨੂੰ ਕੱਢਣ ਦੇ ਇਦਾਂ ਕਰਦ ਨਾਲ। ਗਾਇਸ, ਵੇਖ ਸਕਦੇ ਜੋ, ਬਹੁਤ ਨਾਰਮਲੀ ਨਿਕਲ ਸਕਦੇ ਹੋ। ਤੇ ਮੇਰੇ ਹੱਥ 'ਚ ਇੱਕ ਫੋਨ ਹੈ ਤੇ ਮੈਂ ਤਾਂ ਨਿਕਲਦਾ। ਉਹ ਵੇਖੋ, ਇੱਦਾਂ ਪੀਸ ਇੱਕ। ਤੇ ਆਪਾਂ ਹੁਣ ਪਲੇਟ ਸਜਾ ਲਈ ਆਪਣੀ ਸੋਹਣੀ ਸੋਹਣੀ ਜੀ, ਤੇ ਵੇਖ ਸਕਦੇ ਜੋ।
ਕਿੰਨੀ ਸੋਹਣੀ ਚਾਹ ਧਰਤੀ ਹੈ, ਕਿਉਂਕਿ ਮਾਰਨਿੰਗ ਦਾ ਟਾਈਮ ਹੋਇਆ ਸੀ ਤੇ ਅਸੀਂ ਸੋਚਿਆ ਚਾਹ ਨਾ ਖਾਣੇ ਪੀਣੇ ਵਾ। ਤੇ ਗਾਈਸ, ਹੁਣ ਖਾ ਪੀ ਕੇ ਤੇ ਤੁਹਾਨੂੰ ਮਿਲਦੇ ਆ ਜੀ। ਸਾਡੀ ਰੈਸਪੀ ਨੂੰ ਮਿਸ ਨਾ ਕਰਿਓ, ਰੈਸਪੀ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ।